ਲਓ ਜੀ ਬਾਈ ਪ੍ਰਧਾਨ, ਕਿਆ ਹੋ ਗਿਆ? ਗੁੱਸਾ ਖਾਤਾ ਪੂਰੀ ਨੇ, ਕਰਾ ਤੋੜਤਾ,
ਕਰਾ ਤੋੜਤਾ ਪੂਰੀ, ਲੋਹਾ ਤੋੜਤਾ ਬਈ ਅੱਜ।
ਲੋਹਾ ਤੋੜਤਾ, ਇੱਧਰ ਤੇ ਵੀ ਮਚੋਤਾ, ਜੜ ਤੇ ਹੀ ਵੜਤਾ ਬਾਈ।
ਹੂੰ
ਦੇਖ ਲਓ, ਪਤਾ ਨਹੀਂ ਜੱਗਾ ਬੌਸ ਆ ਗਿਆ ਤਾਂ ਇਹ ਚ ਕਿਆ ਹੋ ਗਿਆ ਤਾਂ।
ਟਾਇਰ ਉਹ ਹੋ ਗਿਆ, ਟਾਇਰ ਥੱਲੇ ਆ ਗਿਆ, ਪੈਨ ਟੁੱਟ ਗਈ ਇਹਦੀ।
ਨਹੀਂ, ਜੱਗਾ ਬੌਸ ਆ ਗਿਆ ਤੇਰੇ।
ਹੂੰ
ਨਾ ਨਾ ਯਾਰ, ਜੱਗਾ ਬਸ ਕਿੱਥੇ ਆ ਜੀ।
ਪਿੰਨ ਖੁੱਲ ਗਈ ਤੇ ਪ੍ਰਧਾਨ, ਤੈਨੂੰ ਪਤਾ ਲੱਗ ਗਿਆ ਤਾਂ ਵੀ ਹੋਣਾ ਕੰਮ ਇਹ।
ਬੈਕ ਟੁੱਟ ਜਾਂਦੀ ਹੁੰਦੀ ਇਹ ਇਹ ਕਿਹੜਾ ਸੌ
ਪ੍ਰਧਾਨ ਸੋਚ ਰਿਹਾ ਤਾਂ ਵੀ ਇਹ ਕੰਮ ਕਰਕੇ ਹਟੂਗਾ, ਕੰਮ ਹੋਈ ਹੋ ਗਿਆ।
ਮੈਂ ਇਹਨੇ ਕੁਛ ਨਾ ਕੁਛ ਕਰਨਾ।
ਦੇਖ ਲਓ, ਜੜ ਤੇ ਪਾੜਤਾ ਰੱਖ ਕੇ ਕਰਾ।
ਉਹ ਤੇਰੇ ਕੋਲ ਉਹਦੀ ਮਿੱਟੀ ਦਾ ਸਾਫ਼ ਹੋ ਗਈ, ਮਿੱਟੀ ਸਾਫ਼ ਹੋ ਗਈ।
ਹੂੰ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਤੇ ਪ੍ਰਧਾਨ ਬਾਈ ਜੀ ਪੂਰੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਪ੍ਰਧਾਨ ਨੇ ਮੋਟਰ ਕਰਨੀ ਗੇੜਾ ਲਾਇਆ, ਗੇੜਾ ਵੀ ਬਹੁਤ ਟਾਈਮ ਭੱਜਣਾ ਪ੍ਰਧਾਨ।
ਹਾਂ, ਬਹੁਤ ਟਾਈਮ ਹੋ ਗਿਆ।
ਤੇ ਬੀਮਕੋ ਵਾਲੀ ਛਿੱਟੀ ਤਿਆਰ ਆ ਪ੍ਰਧਾਨ ਨੇ ਉੱਪਰ।
ਬਿਮਕੋ ਵਾਲੀ ਨਹੀਂ ਹੈਗੀ ਆਪਣੀ, ਬਿਮਕੋ ਤਾਂ ਇੱਕ ਕੰਪਨੀ ਦਾ ਨਾਮ ਆ।
ਹਾਂ,
ਆਪਾਂ
ਨਾ ਨਾ, ਹੁਣ ਕੰਪਨੀ ਤੇ ਕੰਪਨੀ ਬਚਣੀ ਪੂਰੀ ਆ।
ਆਪਾਂ ਨੇ ਕੱਲ੍ਹ ਨਾਂ ਲੈਣਾ ਉਹਦਾ, ਠੀਕ ਨਹੀਂ ਗੱਲ?
ਨਾ ਉਹ ਕੰਪਨੀ ਆ।
ਹਾਂ, ਨਾ ਨਾ, ਹੈ ਤਾਂ ਬੀਜ ਉਹੀ ਆ।
ਉਹਦਾ ਕੱਲ੍ਹ ਨਾਂ ਲੈਣਾ, ਆਪਣਾ ਆਪਣਾ ਨਾਂ। ਹੁਣ ਜੇ ਤੇ
ਹਾਂ, ਬੀਜ ਹੋਈ ਆ,
ਹਾਂ,
ਜੇ ਤੇਰਾ ਨਾਂ ਮੈਂ ਭੂਰੀ ਵਾਲਾ ਲਊਂਗਾ ਫਿਰ ਤਾਂ ਗਲਤ ਆ,
ਗਲਤ ਹੈ
ਬੀਜ
ਠੀਕ ਨੀ ਗੱਲ?
ਪੂਰੀ। ਤੂੰ ਕਿਆ ਕਹਿੰਦਾ ਰਾ ਵੀ ਉਹ ਬੂਟੇ ਹੀ ਹੋ ਗਏ।
ਲੈ
ਛਿਟੀ ਦਾ ਬਾਈ ਕੱਦ ਉਦਾਂ ਵੀ ਦੇਖ ਲਓ।
ਦੇ ਤਾਂ ਸਹੀ। ਲੈ ਲੈ,
ਬੱਲੇ ਬੱਲੇ ਬੱਲੇ,
ਲੈ
ਮੈਂ ਕਹਿੰਦਾ ਤੀਹ ਫੁੱਟ ਦਾ ਆਉਣਾ ਇਹ,
ਮੈਂ ਕਹਿੰਦਾ
ਆਹ ਦੇਖ ਲਓ ਛਿਟੀ ਬਾਈ ਪ੍ਰਧਾਨ ਨੇ ਆਪਣੇ ਖੇਤ ਮਾ ਤਿਆਰ ਕਰੀ ਹੈ।
ਮੈਂ ਦੇ ਲਾ।
ਰਿਕਾਰਡ ਤੋੜ ਤੇ ਬਾਈ,
ਇਹ ਤੀਹ ਫੁੱਟ ਦੀ ਹੋਣੀ ਆ ਇਹ,
ਹਾਂ,
ਹੈ
ਪੱਚੀ ਤੀਹ ਫੁੱਟ ਦੀ ਹੈਗੀ ਆ।
ਹੋਊਗੀ
ਰਿਕਾਰਡ ਤੋੜ ਤੇ ਬਾਈ। ਕਿੰਨੀ ਛਿਟੀ ਤਿਆਰ ਕਰੀ
ਉਹ ਖੁੰਝ ਤੋੜਦੀ,
ਗਿਆਰਾਂ ਸਾਢੇ ਪੰਜ, ਗਿਆਰਾਂ
ਖੁੰਝਾ ਤੋੜਦੀ ਆ ਸਾਰੀ ਉਹਦੀ ਗੇਰ ਕੇ ਇਹਦੀ।
ਬਾਈ ਫੁੱਟ ਦੀ ਛਟੀ ਹੋ ਗਈ।
ਬਾਈ? ਕਿੰਨੇ ਤਿਆਰ ਕਰੇ ਆ ਬੂਟੇ ਆਪਾਂ ਨੇ?
ਹੈਂ, ਕਿੱਦਾਂ
ਛਿਟੀ ਕਿੰਨੀ ਤਿਆਰ?
ਛਟੀ? ਇਹ ਸੱਤ ਸੌ ਛਟੀ ਹੈ।
ਅੱਛਾ, ਸਰਜੋਂ।
ਹੂੰ ਸਭ ਜਣ ਆਪਾਂ ਨੇ ਮਿਕਸ ਕਰਿਆ ਦੇ ਲੈ, ਕੋਈ ਉਹ ਬੜੀ ਆ, ਆਹ ਛੋਟੀ ਆ, ਛੋਟੀ ਆ, ਸਭ ਤੋਂ ਬੜੀ ਆ ਜਿਹੜੀ ਹੁਣ ਲਈ ਹਾਂ, ਤੇ ਸਾਰਿਆਂ ਨੇ ਕੱਢਤੇ।
ਹੂੰ ਅੱਛਾ, ਸਾਈਜ਼ ਸਾਰੇ ਦਾ ਕੱਢ ਕੇ ਰੱਖ ਲਈ ਅਲੱਗ ਅਲੱਗ
ਲੈ ਆ ਵੀ ਦੇਖ ਲੈ।
ਆ ਇੱਕ ਸਾਲ
ਹੂੰ
ਪੂਰੀ।
ਤੇ ਆਇਆ ਲਾਈਆਂ ਵੀ ਵਧੀਆ ਲੱਗਦੀਆਂ ਨੇ।
ਪ੍ਰਧਾਨ ਕੋਈ ਕੰਮ ਛੱਡੂਗਾ ਵੀ?
ਨਹੀਂ, ਕੋਈ ਨਹੀਂ ਛੱਡਣਾ ਹੈਗਾ।
ਹਾਂ ਕਿ ਹਾਂ, ਮੈਂ ਕਹਿੰਦਾ ਗਾਹਾਂ ਨੂੰ ਪ੍ਰਧਾਨ ਹੋਰ ਲਾਉਂਗਾ ਛੇਤੀ ਕਲਮ।
ਹੁਣ ਇਹ ਲਾਉਣੀ ਆਪਾਂ ਨੇ ਸੱਤ ਸੌ ਛਿਟੀ ਉਹ। ਹੂੰ ਅੱਧਾ ਕਿੱਲਾ ਲਾਉਣਾ, ਜ਼ਿਆਦਾ ਨਹੀਂ ਲਾਉਣਾ, ਅੱਧਾ ਕਿੱਲਾ ਲਾਉਣਾ।
ਅੱਧਾ ਕਿੱਲਾ
ਇਹ ਵਧੀਆ।
ਵਧੀਆ ਕੰਪਨੀ ਦਾ।
ਹਾਂ, ਐਨ
ਠੀਕ ਆ ਪੂਰੀ ਕੰਮ।
ਠੀਕ ਆ ਯਾਰ ਕੰਮ
ਠੀਕ ਨਹੀਂ ਪੂਰੀ। ਹਾਂ,
ਤੂੰ ਪਹਿਲਾਂ ਐਂ ਦੱਸ, ਤੁਸੀਂ ਛਿੱਟਾ ਦਾ ਤਾਂ ਲਾਏ ਆ ਬੂਟੇ?
ਇਹ ਤਾਂ ਚੱਲਦੀ ਚਾਲ, ਚੱਲਦੀ ਚਾਲ ਆ। ਛਿੱਟਾ ਦਿੱਤਾ ਯਾਰ, ਤਾਂ ਦੇਖੇ ਨਹੀਂ ਹੈਗੇ।
ਪ੍ਰਧਾਨ ਇੱਕ ਪ੍ਰੋਏ ਵੇਖਦਾ ਹੀਰਿਆ ਮੰਗਣ।
ਗਾਨੀ ਵਾਲੇ ਬਣ ਕੇ ਫਿਰ ਉੱਤੇ।
ਵਧੀਆ ਹੋਰ ਕਿਆ।
ਹਾਂ, ਸੇਵਾ ਕਰ ਦੇਣੀ ਆ ਸੀਗਾ ਪੂਰੀ, ਸਭ ਕੱਢ ਦੇਣੀ ਆ।
ਹਾਂ, ਹੋਰ ਕਿਆ।
ਇੱਕ ਬੰਦੇ ਨੇ ਉਰੇ ਤੇ ਦਸ ਫੁੱਟ ਪਰੇ ਲਾਤੇ, ਗੱਬੇ ਨੂੰ ਟਰੈਕਟਰ ਚੱਲਦਾ ਸੱਤ ਫੁੱਟ।
ਹਾਂ, ਸਵੇਰੇ ਆਏ ਅਸੀਂ, ਦੋ ਘੰਟੇ ਲਾਏ।
ਅੱਛਾ ਜੀ।
ਹਾਂ, ਛੁੱਟੀਆਂ ਪੱਟਣ ਇਹਨੂੰ।
ਆ ਬਾਈ ਸਾਰੇ ਹੀ ਕਿਆਰਾ ਪੜਤਾ ਬਾਈ ਨੇ, ਬਾਕੀ ਰਹਿ ਗਿਆ ਬਰੀਕ ਮਾਲ, ਇਹਦੇ ਕਲਮਾਂ ਤਿਆਰ ਹੋ ਜਾਣੀਆਂ ਕਿ ਨਹੀਂ?
ਹੂੰ ਹੋਰ ਕਿਆ, ਇਹਦੀਆਂ ਕਲਮਾਂ ਤਿਆਰ ਕਰਨੀਆਂ ਗੰਨੇ ਦੇ।
ਪ੍ਰਧਾਨ ਗੰਨੇ ਦਾ ਗੰਨੇ ਦਾ ਵੀ ਕੰਮ ਚੱਲਦਾ।
ਹਾਂ, ਦੋ ਕਿੱਲੇ ਨਿਬੇੜ ਤੇ ਕੱਲ ਨੂੰ ਦੋ ਨਿਬੜ ਜੂਗੇ।
ਪ੍ਰਧਾਨ ਨਹਾਉਣ ਵਾਸਤੇ ਬਣਾਇਆ ਚ ਬੱਚਾ।
ਹੁਣ ਇੱਕ ਹੋਰ ਦੇਖ, ਆਹੋ ਨਹਾਉਣੇ ਦੱਸਿਆ ਨਹੀਂ ਇਹ।
ਓਏ
ਇਹ ਜੋ ਛਿਟੀਆਂ ਡਬੋਣੀਆਂ ਪੰਦਰਾਂ ਦਿਨ ਖਾਤਰ।
ਇੱਧਰ
ਹਾਂ,
ਹਾਂ, ਫਿਰ ਛਿੱਟੀ ਮਿਲਦੀ।
ਵਾਹ, ਤਾਂ ਹੀ ਮੈਂ ਵੀ ਕਹਾਂ ਵੀ
ਕੱਲ ਬਿੱਲੂ ਕਹਿੰਦਾ ਵੀ ਤੇਰਾ ਟੋਆ ਘੱਟ ਆ, ਫਿਰ ਛਿੱਟੀ ਸਭ ਤੋਂ ਲੰਬੀ ਪੱਟ ਕੇ ਫਿਰ ਮੈਂ ਪੱਟੀ ਆ, ਉਹੀ ਵੀਹ ਫੁੱਟ ਪੱਟਿਆ ਹੋਇਆ ਸੀ।
ਤਲਾਓ ਮੈਂ ਭਾਈ ਉਹ ਹਿਸਾਬ ਨਾਲ ਟੋਆ
ਹਾਂ,
ਪੂਰੀ ਮੱਛੀ ਮੁੱਛੀ ਤਾਂ ਨੀ ਰੱਖਣੀ ਯਾਰ।
ਸਾਰੇ ਯਾਰ ਉਹ ਉਹ ਆਪਣਾ ਕਿਹੜਾ ਜਗਤਪੁਰ ਦੇ ਨਾਲ ਉੱਥੇ ਵੀ ਟੋਏ ਪੱਟ ਕੇ ਡੁਬਾਉਂਦੇ ਆ।
ਨਹੀਂ ਨਹੀਂ, ਮੱਛੀ ਫਾਰਮ ਤਾਂ ਨਹੀਂ ਕਰਨਾ ਪ੍ਰਧਾਨ ਛਿੱਟੀਆਂ ਦੇ ਬਹਾਨੇ, ਕਿਤੇ ਛੋਟਾ ਕੰਮ ਸ਼ੁਰੂ ਕਰ ਲਵੇ।
ਹਾਂ, ਇਹ ਵੀ ਵੀ ਪਹਿਲਾਂ ਛੋਟਾ ਕਰਕੇ ਡੈਮੋ ਕਰਕੇ ਦੇਖਦੇ ਆ।
ਜੇ ਚੱਲ ਗਿਆ ਤਾਂ ਠੀਕ ਆ, ਫੇਰ ਬੜਾ ਪੱਟ ਲੋਗੇ।
ਹੁਣ ਇਹਦੇ ਵਿੱਚੋਂ ਡਬੋਣੀ ਆ ਫਿਰ ਪੂਰੀ, ਸਾਰਿਆਂ ਨੂੰ ਪੱਤੇ ਨਿਕਲੇ ਹੋਣੇ।
ਹੂੰ
ਇੱਕ ਸਾਰ ਨਿਕਲਦੇ ਆ।
ਦਸ ਦਸ ਦੇ ਬੰਡਲ ਬਣਾ ਕੇ ਡਬੋ ਦੇਣੀ ਆ ਬਸ।
ਹੂੰ ਨਾ ਉਹ ਵੀ ਜ਼ਰੂਰੀ ਹੈ।
ਹੂੰ,
ਹਾਂ, ਫਿਰ ਇੱਕ ਹੋਰ ਆ, ਸੁੱਕਣਾ ਕੋਈ ਨਹੀਂ ਹੈਗਾ ਇਹ 'ਚ।
ਸੁੱਕਦੇ ਨਹੀਂ ਹੈਗੇ।
ਜੇ ਸੱਤ ਸੌ ਲਾਤਾ ਮੈਨੇ ਸੱਤ ਸੌ ਹੀ, ਛੇ ਸੌ ਨੜਿਨਵੇਂ ਵੀ ਨਹੀਂ ਹੋਣਾ।
ਹੂੰ ਬਾਕੀ ਉਹੀ ਗੱਲਬਾਤ ਆ ਉਹ।
ਨਾਲੇ ਪੱਤੇ ਦੇਖੀ ਕਿੱਕਣਾ ਨਿਕਲਦੇ ਆ। ਹਾਂ
ਫਰਕ ਆ ਫਿਰ ਪਾਣੀ ਪੀ ਲੈਂਦਾ ਨਾ ਬੂਟਾ।
ਹਾਂ, ਪਾਣੀ ਵੀ ਪੀ ਲੈਂਦਾ ਭੂਰੀ ਦੇ ਗੱਬੇ ਜਿਹੜਾ ਤੱਥਾ ਜਿਹਾ ਹੁੰਦਾ, ਇੱਕ ਕੀੜਾ ਲੱਗ ਜਾਂਦਾ, ਕੀੜਾ ਵੀ ਮਰ ਜਾਂਦਾ ਇਹਦੇ।
ਹੂੰ,
ਹੁਣ ਮੇਰੇ ਦੋ ਛੀਟਾਂ ਥੋੜਾ ਕੀੜਾ ਲੱਗਿਆ ਵਾ ਤਾਂ ਮੈਂ ਦੇਖਿਆ।
ਹੂੰ ਉਹ ਬਾਈ ਰੇਟ ਰੂਟ ਸਹੀ ਸਹੀ ਮਿਲੀ ਜਾਂਦਾ ਗੰਨੇ ਦਾ। ਭਾਈ ਤੂੰ ਮਿਲ ਜਾ ਕੇ ਖੁਸ਼ ਨਹੀਂ ਹੈਗਾ,
ਗੰਨੇ ਦਾ ਠੀਕ ਆ। ਮੈਂ ਤਾਂ ਬਹੁਤ ਟਾਈਮ ਹੋ ਗਿਆ ਇਹਦੇ ਕੋਲ, ਪੱਪੂ ਕੋਲੇ ਸਿੱਟਦੇ ਨੂੰ।
ਮਿਲ ਛੱਡਤਾ।
ਹਾਂ,
ਮਿਲਦਾ ਤੇ ਆ ਗਿਆ ਦਿੱਤਾ।
ਮਹਾਰਾਜ ਹੁਣ ਪੱਪੂ ਟਾਲ ਪੱਪੂ ਟਾਲ ਹੋਈ ਵੀ ਹੈ। ਹਸ਼ੀ ਹਸ਼ਵੀਰ ਵੀ ਉਦੋਂ ਪੱਪੂ ਟਾਲ ਦੀ ਜਵੀ ਦਾ।
ਨਹੀਂ ਰੇਟ ਰੇਟ ਠੀਕ ਰਹਿੰਦਾ। ਹੂੰ
ਨਾਲੇ ਇੱਕ ਹੋਰ ਆਮਨੇ,
ਪੈਸੇ ਪੂਸੇ ਦੇਈ ਜਾਂਦਾ
ਹਾਂ ਹਿੰਮਤ ਵੀ ਹੈਗੀ, ਪੈਂਤੀ ਚਾਲੀ ਜਣੇ ਲੇਬਰ ਵਾਲੇ ਰੱਖੀ ਫਿਰਦਾ।
ਨਾ, ਇਹ ਤਾਂ ਹੈ ਫਿਰ,
ਹਾਂ
ਫਾਇਦਾ ਯਾਰ ਲੇਬਰ ਦਾ ਨਾਲ ਫਾਇਦਾ।
ਕਿਉਂਕਿ ਬਾਈ ਉਹ ਟਾਲ ਵਾਲੇ ਬੰਦੇ ਨੇ ਆਪਣੇ ਗਾਹਾਂ ਲਿੰਕ ਹੈਗੇ ਆ ਫਾਰਮ ਵਾਲੇ ਆ ਜੀ, ਉਹ ਫਾਰਮ ਵਾਲੇ ਨੂੰ ਕੰਮ ਦੇਈ ਜਾਂਦੇ ਫਿਰ।
ਹੂੰ ਹਾਂ, ਫਾਰਮ ਵਾਲੇ। ਹਾਂ, ਰੋਜ਼ ਲਾ ਲਾ ਵੀ ਮੈਂ ਕਹਿੰਦਾ ਵੀ ਦੋ ਕਿੱਲੇ ਵੜ ਦੂੰ ਰੇਲ।
ਇਹ ਬਈਏ
ਪੜਦਾ ਹੋਣਾ ਨਾ ਨਾ ਉਹਨੂੰ ਉਹਨੂੰ ਬੰਦੇ ਪੂਰੀ ਨੂੰ ਕੰਮ ਇੰਨਾ ਚਾਹੀਦਾ ਏ।
ਇਹ ਤਾਂ ਨਹੀਂ ਹੈਗੇ, ਉਹਦੀ ਆਪਣੀ ਲੇਬਰ ਆ, ਇਹ ਤਾਂ ਮੇਰੀ ਆਪਣੀ ਆ। ਹਾਂ,
ਸ਼ਹਿਰ ਵਿੱਚ ਕਈ ਟਾਲਾ ਉਹ ਹੈ ਨਾ ਡੰਗਰਾਂ ਦੇ ਫਾਰਮ।
ਨਹੀਂ ਜਿਹੜੀ ਉਹਨੇ ਖੜਾ ਕਰਨਾ ਜੀਪਾਂ 'ਚ ਲੱਦਣਾ, ਉਹ ਬਾਹਰੇ ਭੇਜਦਾ।
ਅੱਛਾ ਜੀ,
ਹਾਂ
ਫਾਰਮਾਂ 'ਚ ਭੇਜਦਾ ਉਦਾਂ।
ਹਾਂ, ਫਾਰਮਾਂ 'ਚ ਭੇਜਦਾ, ਕੋਈ ਹਿਮਾਚਲ ਭੇਜਤਾ, ਕੋਈ ਕਿਤੇ ਭੇਜਤਾ, ਕੋਈ ਕਿਤੇ ਭੇਜਤਾ।
ਹੂੰ ਬਾਕੀ ਬਾਈ ਮੋਟਰ ਕੋਲ ਆ ਪ੍ਰਧਾਨ ਦੀ, ਪਾਣੀ ਕੋਲ ਆ। ਲੋਕ ਟੋਬੇ 'ਚ ਦੱਬ ਦਿੰਦੇ, ਪ੍ਰਧਾਨ ਨੇ ਆਪਣੇ ਟੋਬਾ ਵੱਟ ਲਏ ਖੇਤ ਮੈਂ ਦੇਖੋ।
ਹੋਰ ਕਿਉਂ ਨਹੀਂ ਪੜਤਾ ਕਿਸੇ ਨੂੰ।
ਹੈ ਪੂਰੀ ਗੁੱਸਾ ਖਾ ਕੇ ਬਹਿਣਾ ਤਾਂ ਨਹੀਂ ਆਈ।
ਹਾਂ, ਬਹਿਣ ਨਹੀਂ ਆਈ ਹੈਗੇ, ਬਹਿਣਾ ਨੇ ਹੁਣ ਆ ਜਾਣਾ ਜਿਵੇਂ ਪੱਤੇ ਨਿਕਲਣੇ
ਤੇ ਨਿਕਲਣਾ ਤੇ ਆਉਂਦੀਆਂ ਵਾ।
ਪੱਤੇ ਖਾਂਦੀ ਏ ਖੜੇ ਛਿੱਟੀ ਦੇ
ਹਾਂ, ਤੋੜ ਦੇਣੀ ਉਹਨਾਂ ਨੇ
ਫੇਰ ਉਹ ਬੰਨਣੇ ਪੈਣੇ ਜੀ ਲਿਫਾਫੇ ਜੀ।
ਲਿਫਾਫੇ ਬੰਨ੍ਹਣੇ ਸਾਰੇ। ਮੈਂ ਤਾਂ ਹੋਰ ਕਰਨਾ, ਮੈਂ ਸੁਣਿਆ ਵੀ ਜੇ ਗੋਹਾ ਮਲਦੇ ਗੋਹਾ ਨਹੀਂ ਆਉਂਦਾ, ਗੋਹੇ ਤੇ ਨਹੀਂ ਆਉਂਦੀ ਇਹ।
ਹਾਂਜੀ
ਮੁਸਕ ਤੇ
ਹਾਂ, ਸੁਣਿਆ, ਬਾਕੀ ਪਤਾ ਨਹੀਂ ਹੈਗਾ, ਤਜਰਬਾ ਕਰ ਲਾਂਗੇ।
ਗੋ
ਚਾਰ ਟੋਕਰੀਆਂ 'ਚ ਸਿੱਟਦੇ ਨਹੀਂ ਲੈ ਕੇ ਪੂਰੀ ਤੇ
ਹਾਂ ਪੂਰੀ ਬਾਈ ਦੇ ਦੇ ਦੀ ਯਾਰ ਕਿਰਪਾ ਤੈਨੂੰ।
ਪੂਰੇ ਦਾ ਦਾ ਦੇ ਦੇ
ਇਹ ਜਿੰਨਾ ਮਰਜ਼ੀ ਚੱਕ ਲੈ, ਨਾਲੇ ਤਾਜ਼ਾ
ਰਾਜਾ ਮੋਕ ਨਹੀਂ ਚਾਹੀਦੀ,
ਨਾਲੇ
ਹਾਂ ਹੂੰ
ਕਾਠਾ ਚਾਹੀਦਾ।
ਕਾਠਾ ਯਾਰ ਤੂੜੀ ਖਾਂਦੀ ਆ।
ਹਾਂ
ਜੇ ਜ਼ਿਆਦਾ ਇਕੱਠਾ ਲੈਣਾ, ਅਵਾਰਾ ਡੰਗਰ ਫਿਰਦੇ ਪਿੰਡ 'ਚ, ਉਹ ਟਾਇਰ ਨੂੰ ਲਾ ਜਾਵੇ, ਟਾਇਰ ਨਾਲ ਤੇ ਨਹੀਂ ਉਤਰਦਾ ਫੈਵੀ ਕਿੱਕ।
ਹਾਂ ਉਹ ਵੀ ਠੀਕ ਹੈ।
ਉਹ ਸਾਫ ਹੋਇਆ
ਇੱਕ ਆ ਮੁਰਗੀਆਂ ਵੇ ਪ੍ਰਧਾਨ ਹੁਣ ਢੋਆਈ ਚੱਲ ਵੀ ਤੀ, ਉਹ ਜਿੱਥੇ ਜਿੱਥੇ ਗਿਰੇ ਮੈਂ ਸਮੈਲ ਹਲੇ ਵੀ ਮਾਰਦੀ ਸੜਕ ਪਰ ਵੀ ਕਿ ਨਹੀਂ, ਉਹ ਜ਼ਿਆਦਾ ਖਰਾਬ ਹੈ।
ਹਾਂ, ਪੂਰੀ ਪੂਰੀ ਮੁਰਗਿਆਂ ਦਾ ਰੇ, ਬਾਕੀ ਮੈਨੂੰ ਤਾਂ ਪਤਾ ਨਹੀਂ ਹੈਗਾ ਮੈਨੇ ਜੇ ਜ਼ਿਆਦਾ ਪਾ ਦੇਵੇ ਜ਼ਮੀਨ ਬੰਜਰ ਬਣਾ ਦਿੰਦਾ।
ਹੂੰ
ਰੋਹੀ ਜੇ ਜ਼ਿਆਦਾ ਪਾਣੀ ਨਾ ਲਾਇਆ, ਪੰਜ ਛੇ ਦਿਨ ਲੇਟ ਹੋ ਗਿਆ ਤਾਂ ਫਸਲ ਵੀ ਨਹੀਂ ਲੱਗਣੀ ਵੀ ਕਿੱਥੇ ਆ।
ਫੇਰ ਨੀ, ਪਾਣੀ ਬਹੁਤ ਪੀਂਦਾ ਹੈ, ਪਾਣੀ ਬਹੁਤ ਪੀਂਦਾ।
ਇਹ ਪੂਰੀ ਜੇ ਲਾਇਆ ਤਾਂ ਦਸ ਦਿਨ ਬਾਅਦ ਪਾਣੀ ਲਾਉਣਾ ਪੈਣਾ ਏ, ਜੇ ਇੱਕ ਦਿਨ ਵੀ ਲੇਟ ਹੋ ਗਿਆ ਚੱਕ ਲੈਣੀ ਗਰੀਬੀਆਂ ਨੇ।
ਹਾਂ ਹਾਂ, ਦੇਖਿਆ ਨਾ, ਮੈਂ ਖੇਤ ਚ ਆਹ ਇੱਕ ਕਿੱਲੇ ਚ ਪੰਜਾਰੇ ਤੇ ਪਾਤਾ ਲਿਆ ਕੇ,
ਹੂੰ ਅੱਛਾ ਜੀ ਰੇ
ਚਾਰ ਕੁ ਵਿੱਘੇ ਜਗ੍ਹਾ ਤੇ ਪਾਤਾ ਟਰਾਲਾ ਪੰਜਾਰੇ ਤੇ। ਦੇ ਲੈ ਕਿੱਥੇ ਦੇ ਲਿਆਂਦਾ ਸੀ ਜਾ ਕੇ, ਉੱਥੇ ਫਰੀ ਚਕਾਉਂਦੇ ਤੇ ਬਈ ਕੀੜਾ ਲੱਗ ਗਿਆ ਸਾਰੇ ਬੂਟੇ ਨੂੰ।
ਬੱਲੇ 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 ਮੁੜ ਕੇ ਛੱਡਤਾ ਫਿਰ
ਹਾਂ, ਮੁੜ ਕੇ ਮੈਂ ਨਹੀਂ ਕਦੇ ਹੀ ਪਾਇਆ ਹੈਗਾ ਮੁਰਗੀਆਂ ਦਾ ਰੇਹ ਮੁੜ ਕੇ।
ਤਿਆਗਤਾ।
ਹਾਂ, ਹੁਣ ਇੱਥੇ ਫਰੀ ਚਕਾਉਂਦੇ ਤੇ ਇਹ ਨਹੀਂ, ਮੈਂ ਨਹੀਂ ਜਾਂਦਾ ਬਈ।
ਪ੍ਰਧਾਨ ਦੀ ਵੀ ਬਾਈ ਇਧਰ ਕਣਕ ਨਿਸਰ ਆਈ।
ਹੋਰ ਕੀ।
ਪੂਰੀ ਹੁਣ ਤਾਂ ਸਭ ਦੇ ਹੀ ਹੈ।
ਸਭ ਦੇ।
ਹਾਂ ਹੁਣ ਤਾਂ ਸਮਝ ਲੱਗੇ ਵੀ ਨੇ ਗੁੱਲੀ ਡੰਡਾ ਵੀ ਨਾਲੇ ਛੱਟਾ ਕੱਢਦਾ।
ਤੇਰੇ ਵਾਲੀ ਗੁੱਲੀ ਡੰਡਾ ਵੀ ਨਿਸਰਿਆ। ਹਾਂ ਬਰਾਬਰ ਹੀ ਹੈ।
ਬੀਜ ਰੱਖਾਂਗੇ, ਬੀਜ ਰੱਖਾਂਗੇ।
ਹਾਂ ਬਸ। ਹੋਰ ਕਿਆ।
ਚੌੜ ਕਰਦੇ ਜਿਹੜੇ ਉਹਨਾਂ ਨੇ ਛਿੱਟਾ ਦੇਣਾ ਏ।
ਮੋਦੀ ਠੀਕ, ਮੋਦੀ ਠੀਕ ਦਾ।
ਅਮਨੇ ਸਪਰੇ ਸਪਰੇ ਦੀ ਇਹ ਜੇ ਹੋਏ ਨਹੀਂ, ਮੈਂ ਕਰੀ ਨਹੀਂ ਸਪਰੇ।
ਹਾਂਜੀ ਉਹ ਤੇਰਾ ਖੇਤ ਵਧੀਆ ਜਿਹੜਾ ਗੁੱਲੀ ਡੰਡਾ ਨਹੀਂ ਹੋਇਆ ਉਰੇ, ਹੁਣ ਕਿਆ ਕਰੀਏ।
ਹਾਂ ਦੇਖ ਲੈ ਇਹ
ਯਾਰ ਜਿਨ੍ਹਾਂ ਨੇ ਸੁਪਰ ਸੀਡਰ ਤੇ ਬਜਾਈ ਆਉਣੇ ਉਹਨਾਂ ਦੇ ਬਹੁਤ ਘੱਟ ਜੰਮਿਆ।
ਆ ਸੁਪਰ ਸੀਡਰ ਵਾਲੀ ਹੋ ਬਾਈ।
ਆ ਪੂਰੀ ਨੇ ਲੈ, ਹਾਂ ਪੂਰੀ ਨੇ ਛੱਟਾ ਦਿੱਤਾ।
ਨਾ ਇਹ ਚੱਟਾ ਨਹੀਂ ਤਾਂ ਆਪਾਂ ਨੇ ਦਿੱਤਾ ਯਾਰ,
ਹਾਂ ਉਹ ਉੱਪਰ ਦਾ ਨੇ ਕੁਦਰਤੀ ਖੇਤ ਮਾ ਨਹੀਂ ਹੈਗਾ
ਅੱਛਾ ਇਹਦੇ ਵਿੱਚ ਵੀ ਨਹੀਂ, ਮਹਾਰਾਜ ਦੀ ਕਿਰਪਾ ਕਰੇ ਕਿ ਜਵੀ ਵਾਲੇ ਚ ਵੀ ਨਹੀਂ ਹੋਇਆ।
ਬੂਟੇ ਦੇ ਇਹਦੇ ਵਿੱਚ।
ਹਾਂ ਆ ਦੇ ਲੈ ਜਵੀ ਵਾਲੇ ਚ ਨਹੀਂ।
ਗੁੱਲੀ ਡੰਡਾ ਹੈ ਨਹੀਂ ਬਾਈ, ਉਦਾਂ ਗੁੱਲੀ ਡੰਡਾ ਬਸ ਕਰਾ ਦਿੰਦਾ ਏ। ਭੂਰੀ ਦੀ ਹੋ ਗਈ ਬਸ, ਮੈਨੂੰ ਪਤਾ ਏ। ਪੂਰੀ ਮਾਰਿਆ ਦੁਬਾਰਾ ਵੀ। ਹਾਂ ਸਪਰੇਅ ਨੇ ਕਸ ਨਹੀਂ ਕਰਿਆ।
ਉਹ ਦਬ ਗਿਆ, ਦਬਿਆ ਹੋਇਆ ਹੈਗਾ ਉਹ ਚੰਗੀ ਤਰ੍ਹਾਂ ਮਰਿਆ।
ਹਾਂ ਮਰਿਆ ਨਹੀਂ ਚੰਗੀ ਤਰ੍ਹਾਂ। ਹੂੰ ਕਣਕ ਤਾਂ ਵਧੀਆ ਯਾਰ, ਭਰ ਗਏ ਖੇਤ।
ਲੈ ਹੋਰ ਕੀ ਆ।
ਇਹ ਲੇਟ ਆਏ ਆ, ਲੇਟ ਸਾਰੀ ਰੇਹ ਬਹੁਤ ਮੰਗਦੀ ਆ।
ਹਾਂ ਹਾਂ
ਜਵੀ ਵਾਲਾ ਖੇਤ ਹੈ।
ਪੂਰੀ ਅੱਜ ਆਪਾਂ ਨੇ ਸਪਰੇ ਕਰ ਦੇਣੀ ਉਨੀ ਨਹੀਂ ਯਾਰ ਬਸ।
ਹਾਂ ਦੇਖ ਲਓ ਬਾਈ ਕਣਕ ਜਿਹੜੀ ਜਵੀ ਵੱਢ ਕੇ ਦੁਬਾਰਾ ਬੀਜੀ ਵੀ ਹੈ।
ਹਾਂ ਮਾਰਦੀ ਲਿਸਕਾਰੇ।
ਪਾਣੀ ਤਾਂ ਤਾਂ ਲਾਇਆ ਤਾਂ ਕਿ ਲਾਤਾ ਤਾ
ਨਹੀਂ ਪਾਣੀ ਲਾ ਤਾ ਪੂਰੀ।
ਪਾਣੀ ਤਾਂ
ਤਾਂ ਹੀ ਕੱਚੀ ਵੀ
ਹੂੰ
ਦੇਖ ਲੈ ਜੀ ਬਹੁਤ ਗੁੱਲੀ ਡੰਡਾ ਘੱਟ ਆ ਇੰਨਾ ਤਾਂ ਕਿਤੇ ਨਹੀਂ, ਜੇ ਸਪਰੇ ਕਰਦੀ ਫਿਰ ਵੀ ਇਹਨਾਂ ਬਚੇ ਜਾਣਾ ਤਾਂ।
ਹੂੰ
ਲੈ
ਹੂੰ ਹੈ ਨਹੀਂ ਬਹੁਤ ਘੱਟ ਲਾਈਨਾਂ 'ਚ ਦਿਖਦਾ ਹੀ ਲੈ, ਦੇਖ ਲਓ ਬਾਈ।
ਆਹੀ ਆਹੀ ਜਿੱਥੇ ਸਲਾਬ ਜੀ ਉੱਥੇ ਆ
ਹਾਂ ਜਿੱਥੇ ਤੇਰਾ
ਇਹ ਕਰਕੇ
ਬੂਟਿਆਂ ਕਰਕੇ ਲੈ ਗਾਹਾਂ ਹੈ ਉਹ ਨਹੀਂ।
ਗਾਹਾਂ ਰੌਣਕ ਵੀ ਆ, ਸਾਈਡਾਂ ਬੂਟਾ ਕਰਕੇ ਖਾਲੀ ਮੜ ਮੜੀਆਂ।
ਇਹ ਕਰਕੇ ਸਲਾਬ ਇਹ ਸਲਾਬ ਨੂੰ ਹੀ ਜੰਮਦਾ ਸਾਲਾ ਜ਼ਿਆਦਾ।
ਹਾਂ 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 ਲੈ
ਪੂਰੀ ਇਹ ਬਹੁਤ ਲੇਟ ਹੋਣੀ ਹੈ ਤਾਂ ਬਰਾਬਰ ਹੈ ਨਹੀਂ।
ਸਲਾਬ ਨੂੰ ਬਰਾਬਰ ਆ ਜਾਣੀ, ਪੰਦਰਾਂ ਵੀਹ ਦਿਨ ਦਾ ਫਰਕ ਪੈ ਜੂ।
ਕੰਨ ਘੱਟੀ ਪੱਕਦੀ ਆ, ਇਹਦਾ ਫਰਕ ਪੈ ਜੂ ਜ਼ਿਆਦਾ।
ਉਦਾਂ ਸਿਸਟਮ ਵਧੀਆ ਬਾਈ। ਅੱਜ ਥੋੜੀ ਹਵਾ ਨੇ ਲਹੂ ਪੀਤਾ ਪਿਆ, ਚਾਰ ਦਿਨ ਹੋ ਗਏ ਹਵਾ ਹੀ ਚੱਲੀ ਜਾਂਦੀ ਹੈ।
ਹਾਂ
ਇਹਦਾ ਕਿਆ ਚੱਕਰ ਆ ਬਾਈ ਜਿਹੜੀ ਹਵਾ ਚੱਲੀ ਜਾਂਦੀ ਹੈ?
ਪਤਾ ਨਹੀਂ ਉਹਨੇ ਕੋਰਾ ਜੀ ਕੋਰਾ ਬਹੁਤ ਪਿਆ ਵਾ ਤਾਂ ਚਿੱਟਾ ਚਿੱਟਾ ਪੈਂਦੀ ਧਰਤੀ।
ਹੂੰ ਚੱਲ ਪੂਰੀ ਹੁਣ ਉਹ ਬਰਸੀਨ ਉੱਠੂਗਾ।
ਬਰਸੀਨ ਉੱਠਦਾ ਹੁਣ,
ਹੂੰ
ਹੂੰ ਜੇ ਹੁਣ ਜੇ ਸਵੇਰੇ ਕੋਰਾ ਧੁੱਪਾਂ ਪੈਂਦੀ ਦਿਨ ਚ
ਮੀਂਹ ਤੇ ਬਰਸੀਨ ਉੱਠਣ ਲੱਗ ਗਿਆ। ਹਾਂ
ਹਾਂਜੀ ਹਾਂ ਬਾਕੀ ਠੀਕ ਆ ਸਿਸਟਮ। ਚੱਲਦੇ ਹੁਣ ਬਾਈ ਇੱਧਰ ਨੂੰ ਟਰਾਲੀ ਕਰਨੀ ਨੂੰ, ਟਰਾਲੀ ਵੀ ਲੋਡ ਹੋਈ ਵੀ ਪ੍ਰਧਾਨ ਦੀ, ਬੰਦੇ ਢੀਕਦੇ ਆ।
ਬੰਦੇ ਲਿਖ ਨੌ ਵਜੇ ਇੱਕ ਵਜੇ ਤੱਕ ਹੋਣੀ ਧੁੱਪੜ।
ਕਿੰਨੇ ਮਾਰ ਹੋ ਜਾਂਦਾ ਪ੍ਰਧਾਨ? ਚਾਲੀ ਪੰਜਾਹ
ਹਾਂ ਚਾਲੀ ਘੰਟੇ ਸੱਟ ਹੋ ਜਾਂਦਾ। ਹੂੰ ਇੰਨਾ ਕਿ ਲੈਂਦੇ ਐਵੇਂ ਕਹੀਏ।
ਇੰਨਾ ਕਿ ਲੰਦੇ ਉਹ, ਕਿਉਂਕਿ ਬਾਈ ਜੱਗੇ ਟਰਾਲੇ ਪਾਸੇ ਹੀ ਲੈ ਕੇ ਤੇ ਚੰਡੀਗੜ੍ਹ ਨੂੰ ਯਾਰਾ ਲੱਦ ਗਏ ਨੱਬੇ ਪਚਾਨਵੇਂ ਕੁਆਂਟਲ ਕਿਸੇ ਨੇ ਲਿਆ, ਕਹਿੰਦੇ ਨਹੀਂ ਤਾਂ ਲੋੜੇ ਨਹੀਂ ਪੈਂਦੀ ਵੀ ਉਰੇ ਤਾਂ ਉਹ ਕਹਿੰਦਾ ਬਈ ਘੱਟੋ ਘੱਟ ਤੀਹ ਪੈਂਤੀ ਚਾਲੀ ਉਹ ਲੰਦੇ ਆ ਟਾਲ ਵਾਲੇ ਲੋਕਲ, ਵੀ
ਹੂੰ ਹੂੰ
ਇੰਨੇ ਕੁ
ਜ਼ਿਆਦਾ ਨਹੀਂ ਲੈਂਦੇ ਉਹ ਕਹਿੰਦੇ ਖਰਾਬ ਹੋ ਜਾਂਦਾ।
ਇੱਕ ਸਾਲਾ ਬਾਜ਼ਾਰ 'ਚ ਜਾਣਾ ਜਾਣਾ ਔਖਾ।
ਹੂੰ ਹੂੰ
ਬਾਜ਼ਾਰ ਤੇ ਬਾਈ ਉਹਦੇ ਨੇੜੇ ਆ, ਛੇ ਕਿਲੋਮੀਟਰ ਆ, ਤਾਰ ਕੇ ਜਿਹੜੇ ਭੱਜੇ ਆਉਣਾ।
ਬਿਲਕੁਲ ਬਿਲਕੁਲ। ਇਹ ਬਾਈ ਜੱਦੀ ਮਿੱਟੀ ਪਈ ਆ, ਹੁਣ ਕੰਮ ਚੱਲਿਆ ਪੱਧਰੇ ਦਾ।
ਹਾਂ ਹੁਣ ਕੰਮ ਚੱਲਿਆ ਆ ਵੀ ਹੈ ਨਾ ਪੂਰੀ ਦੇ ਇੱਧਰ ਹੋ ਕੇ ਲੰਘਣ ਲੱਗ ਗਈ, ਉਹ ਢੇਰੀਆਂ ਪਈਆਂ ਨੇ ਕੱਲ
ਇਹ ਵੀ ਬਾਈ ਭੂਰੀ ਦਾ ਖੇਤ ਆ ਗਿਆ ਡਿੱਕੇ ਦੇ ਸਾਹਮਣੇ।
ਹੂੰ
ਬਾਕੀ ਭੂਰੀ ਨੂੰ ਹਾਰ ਪਾਉਣਾ ਸੀ ਇਹਨੇ, ਅੱਜ ਸੇਵਾ ਸਾਂਭੀ ਹੈ।
ਹਾਂ
ਵਾਹ ਸਲਾਹ ਬਣ ਗਈ ਦੀ ਬਾਈ ਪਹਿਲਾਂ ਟਰੈਕਟਰ ਵੇਚਣ ਦੀ, ਦੱਸ ਕਿਆ ਨਹੀਂ ਤੇ ਚ ਟਰੈਕਟਰ ਹੀਰੇ ਵਰਗਾ ਪਿਆ ਬਾਈ।
ਲੈ ਉਹਦਾ ਫੁੱਦੂ ਆ ਵੇਚਣਾ ਸਾਰਾ ਕੁਛ। ਜਿਹੜੇ ਬੰਦੇ ਕੋਲ ਐਂਟਰ ਉਹ ਤਾਂ ਵੇਚਦਾ ਨਹੀਂ ਐਂਟਰ ਮੈਸੀ, ਇਹ ਤੇਲ ਖਰਚਾ ਨਹੀਂ ਆਪਣੇ।
ਹੁਣ ਹੂੰ ਤੇਲ ਖਰਚਾ
ਬਾਕੀ ਮੈਨੂੰ ਪਤਾ ਨਹੀਂ ਜਾਣੀ ਤੇਲ ਖਰਚਾ ਨਹੀਂ ਦਾ।
ਵਧੀਆ ਚੀਜ਼ ਹੈ ਜੀ।
ਹਾਂ, ਨਾਲੇ ਪੰਜ ਸੌ ਪਚਾਸੀ
ਇੱਧਰ ਬਾਈ, ਇੱਧਰ ਤੇ ਸੂਰਜ ਇੱਧਰ ਨੂੰ ਆ। ਹਾਂ, ਇੱਧਰ ਟਮਾਟਰ ਵਰਗਾ ਲਾਲ ਦਿਖਦਾ। ਪੰਜ ਸੌ ਪਚਾਸੀ ਨਾਲ ਇਹ ਤਾਂ ਮਿਲਦੇ ਨਹੀਂ ਬਾਈ, ਬੰਦ ਹੋ ਲਏ ਤਾਂ ਚੀਜ਼ਾਂ।
ਨਹੀਂ ਮਿਲਦੇ। ਹਾਂ,
ਆ ਬੂਟੇ ਲਾਤੇ ਬਾਈ ਭੂਰੀ ਨੇ, ਪਾਲਟੀ ਹੋ ਗਈ ਇਹਦੇ ਕੰਨੀ।
ਹਰ ਮੌਕੇ ਪਰੋਤੇ ਬੰਟੀ ਨੇ
ਜ਼ਿਆਦਾ ਲਾਤੇ ਥੋੜੇ ਜਿਹੇ। ਤੁਹਾਨੂੰ ਦਿਖਾਉਂਗਾ ਬਾਈ ਪਰਲੀ ਸਾਈਡ ਤੇ ਕਿਹੜੇ ਹਿਸਾਬ ਨਾਲ ਲਾਏ ਆ। ਮਾਰ ਨਹੀਂ ਹੈਗੀ ਕਿਸੇ ਪਾਸੇ, ਲੱਗੇ ਨਹੀਂ ਪਏ। ਉਦਾਂ ਕੈੜੀ ਹੋ ਗਈ, ਜੰਮ ਗਈ ਬਾਈ, ਜੰਮ ਗਈ ਮਿੱਟੀ।
ਹੈਂ। ਹਾਂ ਹਾਂ, ਪੱਸੀ ਮਿੱਟੀ ਆ। ਆਉਣਾ ਹੈ ਨਾ,
ਕਿਆ ਕਹਿੰਦਾ?
ਕਹਿੰਦਾ ਪਣਾ ਹੈ।
ਪਾਣਾ ਹੈ? ਮੈਂ ਕੋਈ ਨਹੀਂ ਪਾਣਾ। ਕਿਆ ਕਹਿੰਦਾ? ਨਾ ਦਾਬਦਾ ਕਿਤੇ ਆ ਬੰਗਲੇ ਨੇ ਮਾਰਨਾ ਲੈ ਲਾ ਪ੍ਰਧਾਨ ਮਗਰ ਮਗਰ ਹੋਇਆ ਵੇ। ਉਹਦੇ
ਹੋਰ ਕਿਆ ਨਿਕਲਣਾ ਕੁਛ ਨਹੀਂ ਚ।
ਨਿਕਲਣਾ ਕੁਛ ਨਹੀਂ ਹੈਗਾ।
ਹੂੰ
ਇਹਨੂੰ ਆਸ ਹੈਗੀ ਹੈ ਬੰਗਲੇ ਨੂੰ।
ਹਾਂ, ਇਹ
ਇਹ ਇਹ ਬਚ ਗਿਆ। ਭਾਈ ਹੌਲੀ
ਹੌਲੀ ਭਾਈ ਥੱਲੇ ਦੇਖ ਲਈ।
ਸਾਤੇ ਦਾ ਸਿੱਧਾ ਵੀ ਨਹੀਂ ਹੋਣਾ ਦੋ ਜਣੇ ਤੇ।
ਹਾਂ
ਆ ਪ੍ਰਧਾਨ ਐਨ ਸਾਫ ਪਿਆ ਟਰੈਕਟਰ, ਇੰਜਣ ਉਂਜਣ
ਹਾਂ, ਉਹਨੇ ਲੀਕਿੰਗ ਜਮਾ ਨਹੀਂ। ਦੇਖ ਲੈ ਦੇਖ ਲੈਣਾ ਕਿਆ ਹੌਲ ਉੱਠ ਖੜਾ ਤਾ ਹਨਾ।
ਬੋਲ ਵਧੀਆ ਰਿਹਾ, ਮੁੱਕ ਗਿਆ।
ਬਹੁਤ ਵਧੀਆ। ਦੋ ਲੱਖ ਹੋਰ ਪੈਣਾ ਤਾਂ ਤਿੰਨ ਕੰਮ ਫੇਰ ਉਹੀ ਕਰਨਾ ਤਾ।
ਤਿੰਨ ਹੋਰ ਬਹਿਣਾ ਦਾ ਬਾਈ, ਕੰਮ ਉਹੀ ਖਿੱਚਣਾ ਇਹਨੇ ਵੀ, ਉਹੀ ਚੀਜ਼ ਉਹਨੇ ਵੀ। ਨਾਲੇ ਆਏ ਇਹਨਾਂ ਨੇ ਕੰਮ ਘੱਟ ਲਿਆ ਟਰੈਕਟਰ ਦੇ। ਠੀਕ ਆ ਟਰੈਕਟਰ ਇਹ।
ਨਾਲੇ ਹੁਣ ਉਹਨੇ ਅੰਦਰ ਖੜਦਾ ਨਾ।
ਹਾਂ, ਇਹ ਵੀ ਫਰਕ ਹੈ ਬਾਈ।
ਹਾਂ, ਟਰੈਕਟਰ ਅੰਦਰ ਖੜਦਾ ਫਿਰ ਇੰਨਾ ਹੈ ਨਹੀਂ ਵੀ।
ਚੱਲ ਔਰੇ ਬਾਈ ਸਲਿੱਪ ਕੱਢਦਾ ਪੂਰੀ ਬਾਈ ਕਹਿੰਦਾ ਵਜਨ ਦੇਣਾ ਪੈਣਾ। ਪ੍ਰਧਾਨ ਬਾਈ ਹੁਣ ਉੱਪਰ ਚੜੂਗਾ।
ਇਹਨੂੰ ਕਹਿੰਦੇ ਹੌਲੀ ਚੱਲੀ, ਹੁਣ ਸਪੇਅਰ ਪਾਰਟ ਵੀ ਨਹੀਂ ਮਿਲਦਾ,
ਪ੍ਰਧਾਨ ਕਹਿੰਦਾ ਹੌਲੀ ਚੱਲੀ, ਸਵੇਰ ਪਾੜ ਨਹੀਂ ਮਿਲਦਾ ਹੈਗਾ, ਰੇਸ ਹੌਲੀ ਕਰ ਲੈ।
ਹੁਣ ਸਪੇਅਰ ਪਾਰਟ ਵੀ ਨਹੀਂ ਮਿਲਦਾ। ਹਾਂ, ਇਹ ਕਿਹੜਾ ਚੱਲ
ਹਾਂ ਕਿਹੜਾ ਚੱਲ, ਰੇਸ ਦੀ ਤਾਂ ਲੋੜ ਨਹੀਂ ਹੈਗੀ ਬਾਈ।
ਪੂਰੀ ਬਾਈ ਹੌਲੀ ਚੱਲੀ, ਸਪੇਅਰ ਪਾਰਟ ਨਹੀਂ ਮਿਲਣਾ ਹੈਗਾ ਹੁਣ।
ਹਾਂ,
ਮਿਲਦਾ ਨਹੀਂ ਨਾ ਯਾਰ, ਬਥੇਰੇ ਪਏ ਹੁਣ ਤਾਂ
ਦੱਸਦਾ
ਕਿਆ ਪਏ ਆ?
ਸਵੇਰ ਬਾੜ
ਲੈ ਦੂਰੀ ਕਿਹੜੇ ਆ?
ਡੁਪਲੀ ਡੁਪਲੀਕੇਟ ਡੁਪਲੀਕੇਟ।
ਹੁਣ ਨਹੀਂ ਫਿਕਰ ਹੈਗਾ।
ਪਲਾਸਟਿਕ ਦੇ ਗੋਡੇ ਪੈਂਦੇ ਹੁਣ।
ਨਾ ਨਾ ਹੁਣ ਨਹੀਂ ਫਿਕਰ ਹੈਗਾ, ਹੁਣ ਬਥੇਰੇ ਆ।
ਹੈਗੇ ਆ।
ਆਹੋ ਜਿੰਨੇ ਮਰਜ਼ੀ।
ਲੈ
ਇਹ ਤਾਂ ਦੂਏ ਪਾਉਂਦੇ ਹੇਠ ਵਾਲੇ ਤਾਂ ਜ਼ਿਆਦਾ
ਫੇਰ ਨਾਲੇ ਪਾਉਂਦੇ ਉਹ, ਨਾਲੇ ਤੋਰਾ ਵੱਜ ਜਾਂਦਾ ਏ।
ਹੋਰ ਕੀ ਆ, ਨਹੀਂ ਤਾਂ ਗੇੜੇ ਨਹੀਂ ਬਣਦੇ।
ਫੇਰ ਨਾਲੇ ਪਾਉਂਦੇ, ਨਾਲੇ ਕਹਿੰਦਾ ਤੋਰਾ ਵੱਜ ਜਾਂਦਾ ਏ। ਯਾਰ ਬੰਦ ਰੇਸ ਪਰ ਵੀ ਵਧੀਆ ਚੱਲਦਾ ਬਾਈ।
ਹਾਂ, ਹੌਲੀ ਕਰਦਾ ਦੇ ਤਾਂ ਸਲਿੱਪੇ ਕੱਢੂਗਾ।
ਹਾਂ ਲੈ ਦੇਖ ਤਾਂ ਸਲਿੱਪ ਕੱਢਣੇ ਨਹੀਂ ਹੈਗੇ।
ਲੈ, ਸਲਿੱਪ ਕੱਢਣੇ ਨਹੀਂ ਇਹਨੇ।
ਉਹ ਪੂਰੀ ਇੱਕਣਾ ਠੀਕ ਆ, ਹੁਣ ਨਹੀਂ ਓਵਰ ਦੇਣੀ ਹੈਗੀ। ਗਿਆ ਮਿੱਟੀ ਇੱਕ ਵਾਰ ਜੇ ਸਾਰੀ।
ਇਹ ਤਾਂ ਮੈਂ ਤਾਂ ਪਤਾ ਪੈਰਾਂ ਨਾਲ ਮਿੱਟੀ ਫੜ ਦੇਣਾ।
ਅੱਛਾ
ਇਹ ਦੋ ਕੰਮ ਲੈਂਦਾ।
ਤੇਰਾ ਕੇ ਮਿੱਟੀ ਫੜਦਾ ਤੋਂ ਕੰਮ ਲੰਦਾ।
ਰਾਹ ਹੋਰ ਜਗ੍ਹਾ ਭਾਰਾ ਹੋਵੇ ਬੰਦਾ ਲੰਘ ਜਾਂਦਾ ਬਾਈ।
ਨਾਲੇ ਗੱਬੇ ਨੂੰ ਤਾਂ ਜਾਊ।
ਲਓ ਜੀ ਬਾਈ, ਇੱਕ ਵਾਰ ਮਿੱਟੀ ਜੀ ਮਾੜੀ ਜੀ ਖਿੱਚ ਤਾਂ ਦਿੱਤੀ, ਹੁਣ ਲੱਗ ਗਿਆ ਪੂਰੀ ਪੱਧਰਾ ਕਰਨ। ਪ੍ਰਧਾਨ ਹੁਣ ਕਿਆ ਹੋ ਰਿਹਾ? ਲੇਜ਼ਰ ਲੇਜ਼ਰ ਕਿਆ ਹੋਣਾ ਹੋ ਰਿਹਾ?
ਲੇਜ਼ਰ ਹੋਏ ਆ। ਕੰਪਿਊਟਰ ਕਰਾ।
ਕੰਪਿਊਟਰ ਕਰਾ ਹੋ ਰਿਹਾ ਏ। ਮੋਟੀ ਮੋਟੀ ਖਿੱਚਦੀ ਅਸੀਂ।
ਹੂੰ
ਹੁਣ ਕਹਿੰਦਾ ਵੀ ਮੈਂ ਜ਼ੀਰੋ ਕਰਕੇ ਹਟੂਗਾ। ਕਿਆ ਕਹਿੰਦਾ ਵੀ ਘੋੜੇ ਘੋੜਿਆਂ ਨੇ ਖੁਰਮੁਚ ਸਕਦੇ ਪਰ
ਹੂੰ ਹਾਂ, ਡਬਲ ਜ਼ੀਰੋ ਕਰਕੇ ਹਟੂ ਹੁਣ ਇਹ।
ਡਬਲ ਜ਼ੀਰੋ ਲੱਗ ਗਿਆ। ਦੇਖ ਲਓ ਜੀ ਉਧਰ, ਹੁਣ ਨਹੀਂ ਦੱਬਦਾ।
ਨਹੀਂ ਦੱਬਦਾ।
ਕਹਿੰਦਾ ਤੁਸੀਂ ਦੋ ਜਣੇ ਉਤਰੋ ਹੁਣ, ਮੈਂ ਚਿੰਬੜਦਾ ਏ।
ਹੂੰ,
ਕਰ ਲਾ ਭਾਈ।
ਕਰ ਦੇਣਾ ਪੂਰੀ ਨੇ।
ਹੂੰ
ਹਲ ਜੇ ਤੀਏ ਪੈਰ ਤਾਂ ਆਇਆ ਨਾ ਜਾਂਦਾ ਕਹੀ ਦੇ ਕੇ।
ਕਹੀ ਇਹਨਾਂ ਮੈਂ ਤੁਹਾਨੂੰ ਦੱਸਤਾ ਪ੍ਰਧਾਨ, ਇਹਨਾਂ ਨੇ ਕਹੀ ਗੱਲ ਵੀ ਕਰ ਜਾਣਾ ਪੱਧਰਾ ਮਾੜੀ ਮੋਟੀ ਜਿਹੜੀ ਕੱਚ ਹੈ।
ਪੱਕਾ। ਹੂੰ।
ਬੈਕ ਨੂੰ ਵੀ ਚੱਲਦਾ ਹੁਣ, ਮੂਹਰੇ ਨੂੰ ਵੀ ਚੱਲਦਾ ਸਿਸਟਮ ਲੋ।